ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਜੋ ਵੀ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਵੀ ਗੱਲਬਾਤ ਆਪਾਂ ਕਰਨੀ ਆ ਨਾ, ਇਹਦੇ ਉੱਤੇ ਅਸਰ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਬਹੁਤ ਸਾਰੇ ਭੈਣ ਭਰਾ ਅਜਿਹੇ ਹੋਣਗੇ ਜਿਨ੍ਹਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੈ। ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਵੀ ਤੁਸੀਂ ਖੁਦ ਵੀਡੀਓ ਪੂਰੀ ਸੁਣਿਓ ਚਾਹੇ ਨਾ ਸੁਣਿਓ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ, ਇਹ ਸੁਨੇਹਾ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ, ਕਿਉਂਕਿ ਵਿਸਾਖੀ ਦਾ ਤਿਉਹਾਰ ਆ ਰਿਹਾ ਹੈ ਅਤੇ ਆਪਾਂ ਸਭ ਜਾਣਦੇ ਹਾਂ ਕਿ ਸਿੱਖ ਸੰਗਤਾਂ ਦਾ ਇਸ ਦਿਨ ਦੇ ਲਈ ਕਿੰਨਾ ਚਾਅ ਉਤਸ਼ਾਹ ਹੁੰਦਾ ਹੈ। ਜੋ ਸੰਗਤਾਂ ਕਦੇ ਕਦਾਈ ਗੁਰੂ ਘਰੇ ਜਾਂਦੀਆਂ ਨੇ, ਭਾਵ ਕਿ ਜੋ ਸਾਲ ਦੇ ਵਿੱਚ ਇੱਕ ਵਾਰ ਦੋ ਵਾਰ ਗੁਰੂ ਘਰੇ ਜਾਂਦੇ ਆ ਨਾ, ਉਹ ਵੀ ਵਿਸਾਖ ਦੇ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਜ਼ਰੂਰ ਗੁਰੂ ਘਰੇ ਜਾਂਦੇ ਨੇ। ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰੇ ਜ਼ਰੂਰ ਜਾਂਦੇ ਨੇ, ਭਾਵੇਂ ਉਹ ਵਿਸਾਖ ਮਹੀਨਾ ਚੜ੍ਹਨ ਤੋਂ ਪਹਿਲਾਂ ਚਲੇ ਜਾਣ, ਭਾਵੇਂ ਉਹ ਬਾਅਦ ਵਿੱਚ ਜਾਣ, ਪਰ ਜਾਂਦੇ ਜ਼ਰੂਰ ਨੇ ਅਤੇ ਜਾਣਾ ਵੀ ਚਾਹੀਦਾ ਹੈ, ਕਿਉਂਕਿ ਸਿੱਖ ਸੰਗਤਾਂ ਦੇ ਲਈ ਇਹ ਬਹੁਤ ਵੱਡਾ ਦਿਨ ਆ, ਖਾਲਸੇ ਦੀ ਪਹਿਚਾਣ ਦਾ ਦਿਨ ਆ, ਕਿਉਂਕਿ ਇਸ ਦਿਨ ਖਾਲਸਾ ਪੰਥ ਦੀ ਸਿਰਜਣਾ ਹੋਈ ਸੀ। ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੰਘ ਸਾਜਿਆ, ਸਾਨੂੰ ਆਪਣੀ ਇੱਕ ਅਲੱਗ ਪਹਿਚਾਣ ਦਿੱਤੀ। ਤਾਂ ਇਸ ਦਿਨ ਦੇ ਲਈ ਸਭ ਸਿੱਖ ਸੰਗਤਾਂ ਦੇ ਵਿੱਚ ਚਾਅ ਉਤਸ਼ਾਹ ਹੋਣਾ ਚਾਹੀਦਾ ਏ। ਜੇ ਤਾਂ ਗੁਰੂ ਘਰੇ ਜਾਣ ਬਾਰੇ ਸੋਚ ਰਹੇ ਹੋ ਤਾਂ ਬੜੀ ਵਧੀਆ ਗੱਲ ਆ, ਜੇ ਅਜੇ ਨਹੀਂ ਸੋਚਿਆ ਤਾਂ ਗੁਰੂ ਘਰ ਜ਼ਰੂਰ ਜਾਣਾ ਹੈ। ਮਹਾਂਪੁਰਖ ਜੀ ਕਹਿੰਦੇ ਜੋ ਗੁਰੂ ਘਰ ਜਾ ਕੇ ਗੁਰੂ ਘਰ ਦੀਆਂ ਰੌਣਕਾਂ ਵਧਾਉਂਦੇ ਨੇ, ਗੁਰੂ ਸਾਹਿਬ ਜੀ ਉਹਨਾਂ ਦੇ ਘਰਾਂ ਦੀਆਂ ਰੌਣਕਾਂ ਵਧਾਉਂਦੇ ਨੇ। ਤਾਂ ਇਸ ਦਿਨ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ, ਗੁਰੂ ਘਰੇ ਜ਼ਰੂਰ ਜਾਣਾ ਹੈ, ਘਰ ਦੇ ਵਿੱਚ ਵੀ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ। ਪਰ ਜਦੋਂ ਆਪਾਂ ਗੁਰੂ ਘਰੇ ਜਾਣਾ ਹੈ ਨਾ, ਉੱਥੇ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ, ਕਿਉਂਕਿ ਆਪਾਂ ਗੁਰੂ ਘਰੇ ਜਾਂਦੇ ਹਾਂ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰਨ, ਗੁਰੂ ਦੀ ਬਰਕਤ ਹਾਸਲ ਕਰਨ। ਕਿਸੇ ਨੇ ਆਪਣੇ ਗੁਰੂ ਤੋਂ ਕੁਝ ਮੰਗਣ ਜਾਣਾ ਹੈ, ਕਿਸੇ ਨੇ ਸ਼ੁਕਰਾਨਾ ਕਰਨ ਜਾਣਾ ਹੈ, ਪਰ ਮਕਸਦ ਇਹੀ ਆ ਕਿ ਅਸੀਂ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰੀਏ। ਤਾਂ ਫਿਰ ਗੁਰੂ ਘਰੇ ਜਾ ਕੇ ਖਾਸ ਧਿਆਨ ਰੱਖਣਾ ਹੈ ਵੀ ਸਾਡੇ ਕੋਲ ਕੋਈ ਅਜਿਹੀ ਗਲਤੀ ਨਾ ਹੋ ਜਾਵੇ ਜਿਸ ਕਰਕੇ ਅਸੀਂ ਗੁਰੂ ਦੀ ਖੁਸ਼ੀ ਦੀ ਬਜਾਏ ਗੁਰੂ ਦੀ ਨਾਰਾਜ਼ਗੀ ਹਾਸਲ ਕਰ ਲਈਏ। ਤਾਂ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖਣਾ। ਜਦੋਂ ਆਪਾਂ ਗੁਰੂ ਘਰ ਗਏ ਹਾਂ, ਜਾ ਕੇ ਮੱਥਾ ਟੇਕਿਆ ਹੈ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਜੋ ਵੀ ਭੇਟਾ ਤੁਸੀਂ ਲੈ ਕੇ ਗਏ ਆ, ਭਾਵੇਂ ਲੰਗਰਾਂ ਦੇ ਵਿੱਚ ਕੋਈ ਰਸਤ ਪਾਣੀ ਦੇ ਕੇ ਆਉਣਾ ਹੈ, ਭਾਵੇਂ ਤੁਸੀਂ ਮਾਇਆ ਦਾ ਮੱਥਾ ਟੇਕ ਰਹੇ ਹੋ ਜਾਂ ਕੋਈ ਹੋਰ ਪਦਾਰਥ ਲੈ ਕੇ ਗਏ ਹੋ, ਕਈ ਵਾਰ ਕੁਝ ਭੈਣ ਭਰਾ ਕੋਈ ਮਿੱਠੀ ਚੀਜ਼, ਕੋਈ ਮਠਿਆਈ ਸੰਗਤ ਵਾਸਤੇ ਲੈ ਜਾਂਦੇ ਨੇ, ਕੋਈ ਫਲ ਫਰੂਟ ਲੈ ਕੇ ਜਾਂਦਾ ਹੈ। ਕਈਆਂ ਦੀ ਭਾਵਨਾ ਹੁੰਦੀ ਕਿ ਉਸ ਦਿਨ ਰੁਮਾਲਾ ਸਾਹਿਬ ਭੇਟ ਕਰਦੇ ਨੇ। ਜੋ ਵੀ ਤੁਸੀਂ ਸੇਵਾ ਕਰ ਰਹੇ ਹੋ, ਤੁਹਾਨੂੰ ਮੁਬਾਰਕ ਆ। ਜਿੰਨਾ ਦਿਲ ਕਰਦਾ ਹੈ, ਦਿਲ ਖੋਲ੍ਹ ਕੇ ਇਸ ਦਿਨ ਆਪਣੇ guru ਨੂੰ ਭੇਟਾ ਭੇਟ ਕਰਨੀਆਂ ਨੇ, ਕਿਉਂਕਿ guru ਦਾ ਦਿੱਤਾ ਖਾਂਦੇ ਆ ਅਤੇ ਗੁਰੂ ਸਾਹਿਬ ਜੀ ਨੇ ਸਾਨੂੰ ਦਸਵੰਧ ਕੱਢਣ ਦੇ ਲਈ ਕਿਹਾ ਹੈ, ਪਰ ਆਪਾਂ ਇਮਾਨਦਾਰੀ ਦੇ ਨਾਲ ਪੂਰਾ ਦਸਵੰਧ ਨਹੀਂ ਕੱਢਦੇ। ਤਾਂ ਇਸ ਦਿਨ ਤਾਂ ਸਾਨੂੰ ਦਿਲ ਖੋਲ੍ਹਣਾ ਹੀ ਚਾਹੀਦਾ ਹੈ। ਚਲੋ ਗੋਲਕ ਦੇ ਵਿੱਚ ਮੱਥਾ ਟੇਕ ਲਿਆ, ਇਸ ਤੋਂ ਇਲਾਵਾ ਗੁਰੂ ਘਰ ਦੇ ਵਿੱਚ ਜੋ ਵੀ ਕਥਾ ਵਿਚਾਰ ਚੱਲ ਰਹੀ ਆ, ਕੀਰਤਨ ਚੱਲ ਰਿਹਾ ਹੈ, ਉੱਥੇ ਮੱਥਾ ਜ਼ਰੂਰ ਟੇਕਣਾ ਹੈ, ਗ੍ਰੰਥੀ ਸਿੰਘ ਦਾ ਸਤਿਕਾਰ ਕਰਨਾ ਹੈ। ਅਤੇ ਜਦੋਂ ਵੀ ਗੁਰੂ ਘਰ ਦੇ ਵਿੱਚ ਗੁਰਬਾਣੀ ਦੀ ਗੱਲ ਕੋਈ ਕਰ ਰਿਹਾ ਏ, ਗੁਰੂ ਘਰ ਦਾ ਇਤਿਹਾਸ ਸਰਵਣ ਸਾਨੂੰ ਕਰਵਾ ਰਿਹਾ ਏ, ਤਾਂ ਉਹਦਾ ਮਾਣ ਜ਼ਰੂਰ ਕਰਨਾ ਹੈ, ਜਿੰਨੀ ਵੀ ਸ਼ਰਧਾ ਭਾਵਨਾ ਹੈ। ਇਹ ਨਹੀਂ ਆ ਵੀ ਆਪਾਂ ਕਹਿੰਦੇ ਆ ਵੀ ਬਹੁਤਾ ਹੀ ਮੱਥਾ ਟੇਕਣਾ, ਨਾ। ਜੇ ਕੋਈ 5 ਰੁਪਏ ਦੇ ਨਾਲ ਗ੍ਰੰਥੀ ਸਿੰਘ ਦਾ, ਗੁਰੂ ਘਰ ਦੇ ਕੀਰਤਨੀਆਂ ਦਾ ਸਤਿਕਾਰ ਕਰ ਸਕਦਾ, ਕੋਈ 5 ਕਰੇ, 10 ਕਰੇ, ਜਿੰਨੀ ਵੀ ਸ਼ਰਧਾ ਭਾਵਨਾ ਹੈ, ਜਿੰਨਾ ਗੁਰੂ ਸਾਹਿਬ ਜੀ ਨੇ ਦਿੱਤਾ ਹੈ, ਜਿੰਨਾ ਕੁ ਤੁਸੀਂ ਕਰ ਸਕਦੇ ਹੋ ਓਨਾ ਕਰੋ, ਪਰ ਸਤਿਕਾਰ ਜ਼ਰੂਰ ਕਰਨਾ ਹੈ। ਆਪਾਂ ਪਤਾ ਕੀ ਕਰਦੇ ਹਾਂ, ਆਪਾਂ ਗੋਲਕ ਦੇ ਵਿੱਚ ਤਾਂ ਮਾਇਆ ਪਾ ਦਿੰਨੇ ਆ, ਪਰ ਜਦੋਂ ਗੱਲ ਆਉਂਦੀ ਆ ਗੁਰੂ ਘਰ ਦੇ ਕੀਰਤਨੀਆਂ ਦੀ ਜਾਂ ਫਿਰ ਗੁਰੂ ਘਰ ਦੇ ਗ੍ਰੰਥੀ ਦੀ, ਤਾਂ ਉਹ ਪੈਸੇ ਦੀ ਗੱਲ ਕਰਨ ਤਾਂ ਅਸੀਂ ਕਹਿੰਦੇ ਇਹ ਕਿੰਨੇ ਲਾਲਚੀ ਹੋ ਗਏ ਨੇ। ਖੁਦ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਨੂੰ 10 ਰੁਪਏ ਦਾ ਮੱਥਾ ਟੇਕ ਕੇ ਪਤਾ ਨਹੀਂ ਲੱਖਾਂ ਕਰੋੜਾਂ ਮੰਗਣ ਲੱਗ ਜਾਂਦੇ ਹਾਂ, ਪਰ ਜਦੋਂ ਗੁਰੂ ਘਰ ਦਾ ਗ੍ਰੰਥੀ ਸਿੰਘ, ਗੁਰੂ ਘਰ ਦਾ ਕੀਰਤਨੀਆ ਪੈਸੇ ਦੀ ਗੱਲ ਕਰਦਾ, ਉੱਥੇ ਸਾਨੂੰ ਉਹਨਾਂ ਦਾ ਲਾਲਚ ਦਿਸਦਾ। ਅਸੀਂ ਕਹਿੰਦੇ ਵੀ ਇੱਕ ਪਾਸੇ ਤਾਂ ਗੁਰਬਾਣੀ ਦਾ ਪਾਠ ਕਰਦਾ ਏ, ਗੁਰਬਾਣੀ ਦਾ ਕੀਰਤਨ ਕਰਦਾ ਏ, ਇਹਦੇ ਮੂੰਹੋਂ ਪੈਸੇ ਦੀ ਗੱਲ ਚੰਗੀ ਨਹੀਂ ਲੱਗਦੀ। ਉਹਨੂੰ ਅਸੀਂ ਲਾਲਚੀ ਕਰਾਰ ਦੇ ਦਿੰਦੇ, ਪਰ ਭੁੱਲ ਜਾਂਦੇ ਹਾਂ ਵੀ ਉਹਨਾਂ ਦਾ ਘਰ ਵੀ ਤਾਂ ਪੈਸਿਆਂ ਦੇ ਨਾਲ ਹੀ ਚੱਲਦਾ ਹੈ ਨਾ। ਉਹਨਾਂ ਦੇ ਵੀ ਬੱਚੇ ਸਕੂਲਾਂ ਵਿੱਚ ਪੜ੍ਹਦੇ ਨੇ, ਉਹਨਾਂ ਦੇ ਵੀ ਘਰ ਦੇ ਵਿੱਚ ਬਥੇਰੇ ਖਰਚੇ ਨੇ। ਜੇ ਸਾਡੀਆਂ ਰੀਝਾਂ ਚਾਅ ਨੇ, ਅਸੀਂ ਆਪਣੇ ਬੱਚਿਆਂ ਨੂੰ ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਦਿੰਦੇ ਹਾਂ, ਤਾਂ ਉਹਨਾਂ ਦੇ ਬੱਚੇ ਵੀ ਘਰ ਗਿਆਂ ਦੇ ਮੂੰਹ ਵੱਲ ਦੇਖਦੇ ਨੇ ਵੀ ਸਾਡਾ ਵੀ ਪਿਤਾ ਜੀ ਜਦੋਂ ਘਰ ਆਉਣਗੇ ਸਾਡੇ ਲਈ ਕੁਝ ਨਾ ਕੁਝ ਲੈ ਕੇ ਆਉਣਗੇ। ਤਾਂ ਉਹ ਲੈ ਕੇ ਤਾਂ ਜਾਣਗੇ ਨਾ ਜੇ ਉਹਨਾਂ ਦੀ ਜੇਬ ਵਿੱਚ ਕੁਝ ਹੋਵੇਗਾ। ਹੁਣ ਆਪਾਂ ਕਈ ਵਾਰ ਦੇਖਦੇ ਹਾਂ, ਕੁਝ ਸੰਗਤਾਂ ਤਾਂ ਬੜੀਆਂ ਪਿਆਰ ਵਾਲੀਆਂ ਨੇ, ਉਹ ਅੰਮ੍ਰਿਤ ਵੇਲੇ ਤੋਂ ਲੈ ਕੇ ਅਰਦਾਸ ਬੇਨਤੀ ਹੁੰਦਿਆਂ ਤੱਕ ਹੁਕਮਨਾਮਾ ਸਾਹਿਬ ਸੁਣ ਕੇ ਫਿਰ ਘਰਾਂ ਨੂੰ ਚਾਲੇ ਪਾਉਂਦੇ ਨੇ। ਪਰ ਕੁਝ ਭੈਣ ਭਰਾ ਐਸੇ ਨੇ ਕਿ ਉਹਨਾਂ ਨੇ ਆਉਣਾ ਹੀ ਟਾਈਮ ਦੇ ਟਾਈਮ, ਅਰਦਾਸ ਦੇ ਟਾਈਮ ਤੇ ਆਉਣਾ। ਉਦੋਂ ਤੱਕ ਕਥਾ ਵਿਚਾਰ ਵੀ ਹੋ ਗਈ, ਕੀਰਤਨ ਦੀ ਵੀ ਸਮਾਪਤੀ ਹੋ ਗਈ। ਜੇ ਕਿਸੇ ਨੇ ਕੋਈ ਗੁਰੂ ਇਤਿਹਾਸ ਸੁਣਾਇਆ, ਉਹ ਵੀ ਸਾਡੇ ਪੱਲੇ ਨਹੀਂ ਪਿਆ। ਅਸੀਂ ਕੁਝ ਪੱਲੇ ਹੀ ਨਹੀਂ ਪਾਇਆ, ਸਤਿਕਾਰ ਕਰਨਾ ਤਾਂ ਦੂਰ ਦੀ ਗੱਲ। ਤਾਂ ਇਹ ਦੋਵੇਂ ਹੀ ਕੰਮ ਕਰਨੇ ਆ, ਆਪਾਂ ਟਾਈਮ ਦੇ ਨਾਲ ਜਾਣਾ ਹੈ। ਕੋਸ਼ਿਸ਼ ਕਰੀਏ ਕਿ ਜੋ ਵੀ ਉੱਥੇ ਗੁਰਬਾਣੀ ਦਾ ਪਾਠ ਹੋ ਰਿਹਾ ਏ, ਕਥਾ ਵਿਚਾਰ ਹੋ ਰਹੀ ਹੈ, ਕੀਰਤਨ ਹੋ ਰਿਹਾ ਏ, ਬੱਚਿਆਂ ਨੇ ਕਵਿਤਾਵਾਂ ਸੁਣਾਉਣੀਆਂ ਨੇ ਜਾਂ ਜੋ ਵੀ ਗੁਰੂ ਇਤਿਹਾਸ ਸੁਣਾਵੇਗਾ, ਅਸੀਂ ਪੂਰਾ ਸੁਣੀਏ, ਸਾਨੂੰ ਵੀ ਕੁਝ ਪਤਾ ਲੱਗੇ ਆਪਣੇ ਗੁਰੂ ਇਤਿਹਾਸ ਦਾ, ਆਪਣੇ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਪਤਾ ਲੱਗੇਗਾ ਤਾਂ ਹੀ ਸਾਡਾ ਪਿਆਰ ਵਧੇਗਾ ਨਾ।
ਤਾਂ ਕੋਸ਼ਿਸ਼ ਕਰਨੀ ਆ ਸਮੇਂ ਸਿਰ ਗੁਰੂ ਘਰੇ ਜਾਈਏ ਅਤੇ ਜੋ ਵੀ ਤੁਸੀਂ ਗੁਰੂ ਘਰ ਦੇ ਵਿੱਚ ਭੇਟਾ ਭੇਟ ਕਰਨੀ ਆ, ਉਹ ਉਸੇ ਤਰ੍ਹਾਂ ਕਰਿਓ ਜੇ। ਪੂਰੇ ਚਾਅ ਉਤਸ਼ਾਹ ਦੇ ਨਾਲ ਦਿਲ ਖੋਲ੍ਹ ਕੇ ਮਾਇਆ ਭੇਟ ਕਰਨੀ ਆ, ਕੋਈ ਚੀਜ਼ ਲੈ ਕੇ ਜਾਣੀ ਆ, ਲੰਗਰਾਂ ਵਿੱਚ ਸੇਵਾ ਕਰਨੀ ਆ, ਉਹ ਵੀ ਕਰਨੀ, ਪਰ ਉਸ ਤੋਂ ਇਲਾਵਾ ਗੁਰੂ ਘਰ ਦੇ ਗ੍ਰੰਥੀ ਸਿੰਘ, ਗੁਰੂ ਘਰ ਦੇ ਕੀਰਤਨੀਏ ਅਤੇ ਜੋ ਵੀ ਉੱਥੇ ਕੋਈ ਗੁਰੂ ਦਾ ਇਤਿਹਾਸ ਸੁਣਾਵੇਗਾ, ਗੁਰਬਾਣੀ ਬਾਰੇ ਗੱਲ ਕਰੇਗਾ, ਉਹਨਾਂ ਦਾ ਮਾਣ ਸਤਿਕਾਰ ਵੀ ਜ਼ਰੂਰ ਕਰਨਾ ਹੈ ਤਾਂ ਜੋ ਉਹਨਾਂ ਦਾ ਹੌਸਲਾ ਵਧੇ, ਉਹ ਅੱਗੇ ਤੋਂ ਹੋਰ ਵੀ ਚਾਅ ਉਤਸ਼ਾਹ ਦੇ ਨਾਲ ਸਾਡੇ ਲਈ ਗੁਰਬਾਣੀ ਦਾ ਪ੍ਰਚਾਰ ਕਰ ਸਕਣ। ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ ਅਤੇ ਗੁਰਬਾਣੀ ਦੀ ਭੇਟਾ ਵੀ ਜ਼ਰੂਰ ਲੈ ਕੇ ਜਾਣੀ ਹੈ। ਸਿਰਫ ਮਾਇਆ ਜਾਂ ਹੋਰ ਭੇਟਾਵਾਂ ਦੇ ਨਾਲ ਗੱਲ ਨਹੀਂ ਬਣਨੀ, ਗੁਰਬਾਣੀ ਦਾ ਪਾਠ ਕਰਨਾ ਪੈਣਾ ਹੈ। ਅੱਜ 5 ਤਰੀਕ ਹੋ ਗਈ ਆ, ਕੱਲ੍ਹ ਤੋਂ ਹੀ ਲੜੀ ਸ਼ੁਰੂ ਕਰ ਲਓ। ਵੱਧ ਤੋਂ ਵੱਧ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ, japji sahib ਜੀ ਦੇ ਪਾਠ ਕਰ ਲਓ, ਚੌਪਈ ਸਾਹਿਬ ਜੀ ਦੇ ਪਾਠ ਕਰ ਲਓ। ਚੌਪਈ ਸਾਹਿਬ ਜੀ ਦੀ ਬਾਣੀ ਤਾਂ ਕੋਈ ਔਖੀ ਨਹੀਂ ਹੈ ਨਾ, ਮੇਰੇ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਬਾਣੀ। ਤਾਂ ਜੇਕਰ ਹੋਰ ਕੋਈ ਵੀ ਬਾਣੀ ਤੁਸੀਂ ਨਹੀਂ ਬੈਠ ਕੇ ਪੜ੍ਹ ਸਕਦੇ ਤਾਂ 5 ਮਿੰਟ ਦਾ ਪਾਠ ਆ ਚੌਪਈ ਸਾਹਿਬ ਜੀ ਦਾ, ਵੱਧ ਤੋਂ ਵੱਧ ਚੌਪਈ ਸਾਹਿਬ ਜੀ ਦੇ ਪਾਠ ਕਰੀਏ। ਅੰਮ੍ਰਿਤ ਵੇਲਾ ਉਸੇ ਤਰ੍ਹਾਂ ਸੰਭਾਲਣਾ ਜਿਵੇਂ ਪਹਿਲਾਂ ਸੰਭਾਲਦੇ ਹਾਂ, ਕਿਉਂਕਿ ਅੰਮ੍ਰਿਤ ਵੇਲੇ ਦੀ ਤਾਂ ਸਾਨੂੰ ਕਿਸੇ ਦਿਨ ਦੀ ਵੀ ਛੋਟ ਨਹੀਂ, ਭਾਵੇਂ ਆਪਾਂ ਬਿਮਾਰ ਵੀ ਹੋਈਏ ਤਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਬਹਿਣਾ ਹੀ ਬਹਿਣਾ ਹੈ। ਪਾਠ ਨਹੀਂ ਕੀਤਾ ਜਾਂਦਾ ਤਾਂ ਵੀ ਆਪਣੇ ਗੁਰੂ ਦਾ ਧਿਆਨ ਧਰ ਕੇ ਬੈਠ ਜਾਣਾ ਹੈ। ਅੰਮ੍ਰਿਤ ਵੇਲਾ ਵੀ ਨਿਭਾਉਣਾ ਹੈ, ਸ਼ਾਮ ਦਾ ਵੇਲਾ ਰਹਿਰਾਸ ਸਾਹਿਬ ਉਹ ਵੀ ਸੰਭਾਲਣਾ ਹੈ। ਅਤੇ ਜਦੋਂ ਵੀ ਗੁਰੂ ਘਰ ਦੇ ਵਿੱਚ ਕੋਈ ਵੀ ਖਾਸ ਦਿਨ ਤਿਉਹਾਰ ਹੁੰਦਾ ਹੈ, ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਹੋ ਗਏ, ਗੁਰਤਾ ਗੱਦੀ ਦਿਵਸ ਹੋ ਗਿਆ, ਜਾਂ ਹੁਣ ਜਿਸ ਤਰ੍ਹਾਂ ਵਿਸਾਖੀ ਦਾ ਕਿੰਨਾ ਵੱਡਾ ਦਿਨ ਆਇਆ ਹੈ, ਖਾਲਸਾ ਪੰਥ ਦੀ ਸਿਰਜਣਾ ਦਿਵਸ, ਇਹਦੇ ਤੋਂ ਵੱਡਾ ਹੋਰ ਦਿਨ ਸਾਡੇ ਲਈ ਕਿਹੜਾ ਹੋ ਸਕਦਾ ਹੈ। ਤਾਂ ਇਹਨਾਂ ਦਿਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹੀਦੀ ਦਿਨ ਆਉਂਦੇ ਨੇ, ਜੋ ਵੀ ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਦਿਨ ਨੇ, ਤਿਉਹਾਰ ਨੇ, ਉਹਨਾਂ ਨੂੰ ਆਪਾਂ ਗੁਰਬਾਣੀ ਦਾ ਪਾਠ ਕਰਕੇ ਹੀ ਮਨਾਉਣਾ ਹੈ। ਕਿਉਂਕਿ ਜਿੰਨਾ ਹੀ ਆਪਾਂ ਗੁਰਬਾਣੀ ਦਾ ਪਾਠ ਕਰਾਂਗੇ, ਗੁਰੂ ਘਰ ਦੇ ਵਿੱਚ ਜਾ ਕੇ ਹੱਥੀਂ ਸੇਵਾ ਕਰਾਂਗੇ ਨਾ, ਓਨੇ ਹੀ ਆਪਣੇ ਗੁਰੂ ਨੂੰ ਪਿਆਰੇ ਲੱਗਾਂਗੇ, ਓਨਾ ਹੀ ਗੁਰੂ ਨਾਨਕ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਨੇ ਸਾਡੇ ਤੇ ਖੁਸ਼ ਹੋਣਾ ਹੈ। ਤਾਂ ਫਿਰ ਆਓ ਕੱਲ੍ਹ ਤੋਂ ਹੀ ਆਪੋ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦੇ ਪਾਠ ਦੀਆਂ ਲੜੀਆਂ ਸ਼ੁਰੂ ਕਰੀਏ। ਬੱਚਿਆਂ ਨੂੰ ਵੀ ਨਾਲ ਲਾਓ, ਬੱਚਿਆਂ ਨੂੰ ਵੀ ਕਹੋ ਕਿ ਇੰਨੇ ਦਿਨਾਂ ਦੇ ਵਿੱਚ ਆਪਾਂ ਇੰਨੇ ਪਾਠ ਕਰਨੇ ਆ, ਜਾਂ ਇੰਨੇ ਮੂਲ ਮੰਤਰ ਜੀ ਦੇ ਜਾਪ ਕਰਨੇ ਆ, ਜਾਂ ਇੰਨਾ ਆਪਾਂ ਗੁਰਮੰਤਰ ਕਰਨਾ ਹੈ। ਸਾਰਾ ਪਰਿਵਾਰ ਰਲ ਕੇ 250 japji sahib ਜੀ ਦੇ ਪਾਠ ਕਰ ਲਈਏ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਨਾ 250 ਪਾਠ japji sahib ਜੀ ਦੇ ਕਰ ਲਈਏ ਤਾਂ ਸੰਪੂਰਨ ਸਹਿਜ ਪਾਠ ਦਾ ਫਲ ਸਾਨੂੰ ਮਿਲ ਜਾਂਦਾ ਹੈ। ਜਿਵੇਂ ਵੀ ਠੀਕ ਲੱਗਦਾ, ਜਿੰਨੇ ਵੀ ਪਾਠ ਕਰ ਸਕਦੇ ਆ, ਕੋਈ ਬੰਧਨ ਨਹੀਂ, ਕੋਈ ਬੰਦਿਸ਼ ਨਹੀਂ, ਜਿੰਨੇ ਵੀ ਕਰ ਸਕਦੇ ਹੋ, ਗਿਣਤੀ ਮਿੰਤੀ ਕਰੋ ਹੀ ਨਾ। ਮੈਂ ਤਾਂ ਕਹਿੰਦੀ ਸਿੱਧਾ ਹੀ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨ ਦੀ ਕੋਸ਼ਿਸ਼ ਕਰਨੀ ਆ, ਜਾਪ ਕਰਨ ਦੀ ਕੋਸ਼ਿਸ਼ ਕਰਨੀ ਆ ਅਤੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਆ। ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਸਦਾ ਹੀ ਦਿਆਲ ਨੇ। ਜਦੋਂ ਵੀ ਗੁਰੂ ਘਰੇ ਜਾਣਾ, ਨਾਲ ਇੱਕ ਦੋ ਜੀਆਂ ਨੂੰ ਹੋਰ ਨਾਲ ਲੈ ਕੇ ਜਾਓ, ਕੋਈ ਪਤਾ ਨਹੀਂ ਆ ਸਾਡੀ ਇਹ ਕੀਤੀ ਹੋਈ ਕੋਸ਼ਿਸ਼ ਉਸ ਮਨੁੱਖ ਦੀ ਜ਼ਿੰਦਗੀ ਬਦਲ ਦੇਵੇ।